wishav warta ਦੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਖਬਰਾਂ ਦੀ ਕਰਦੇ ਹਾਂ ਸ਼ੁਰੂਆਤ ਸਭ ਤੋਂ ਖਾਸ ਖਬਰ ਦੇ ਨਾਲ। Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਪਿਛਲੇ ਤਿੰਨ ਦਿਨਾਂ ਤੋਂ ਫੋਰਟਿਸ ਹਸਪਤਾਲ ਮੋਹਾਲੀ ਦੇ ਵਿੱਚ ਦਾਖਲ ਨੇ, ਜਿੱਥੇ ਉਹਨਾਂ ਦੀ ਸਿਹਤ ਦਾ ਇਲਾਜ ਚੱਲ ਰਿਹਾ। ਤੁਹਾਨੂੰ ਦੱਸ ਦਈਏ, ਅਚਾਨਕ ਸਿਹਤ ਖਰਾਬ ਹੋਣ ਤੋਂ ਬਾਅਦ ਮੁੱਖ ਮੰਤਰੀ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਸੀ ਤੇ ਅੱਜ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਉਹਨਾਂ ਦੇ ਨਾਲ ਮੁਲਾਕਾਤ ਕਰਨ ਦੇ ਲਈ ਹਸਪਤਾਲ ਦੇ ਵਿੱਚ ਪਹੁੰਚੇ ਅਤੇ ਪੰਦਰਾਂ ਮਿੰਟ ਤੱਕ ਨਾਇਬ ਸਿੰਘ ਸੈਣੀ ਦੇ ਵੱਲੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸਿਹਤ ਦਾ ਹਾਲਚਾਲ ਜਾਣਿਆ ਗਿਆ ਤੇ ਉਹਨਾਂ ਦੇ ਨਾਲ ਗੱਲਬਾਤ ਵੀ ਕੀਤੀ ਗਈ। ਇਸ ਤੋਂ ਪਹਿਲਾਂ ਦਿੱਲੀ ਦੇ ਸਾਬਕਾ ਉਪ ਮੁੱਖ ਮੰਤਰੀ ਮਨੀਸ਼ ਸਿਸੋਦੀਆ ਤੇ ਅਰਵਿੰਦ ਕੇਜਰੀਵਾਲ ਵੱਲੋਂ ਵੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਨਾਲ ਮੁਲਾਕਾਤ ਕੀਤੀ ਗਈ ਸੀ ਅਤੇ bhagwant Mann ਦੀ ਸਿਹਤ ਦਾ ਹਾਲਚਾਲ ਉਹਨਾਂ ਵੱਲੋਂ ਜਾਣਿਆ ਗਿਆ ਸੀ। ਤੁਹਾਨੂੰ ਦੱਸ ਦਈਏ, ਇਸ ਤੋਂ ਇਲਾਵਾ Punjab ਸਰਕਾਰ ਦੇ ਕਈ ਕੈਬਨਿਟ ਮੰਤਰੀ ਵੀ ਭਗਵੰਤ ਸਿੰਘ ਮਾਨ ਦੀ ਸਿਹਤ ਦਾ ਹਾਲਚਾਲ ਜਾਣਨ ਦੇ ਲਈ ਹਸਪਤਾਲ ਪਹੁੰਚੇ ਸਨ। ਇਹ ਵੀ ਦੱਸ ਦਈਏ ਕਿ ਭਗਵੰਤ ਸਿੰਘ ਮਾਨ ਬੀਤੇ ਦਿਨੀ ਬਿਮਾਰ ਹੋਏ ਸਨ। ਸਿਹਤ ਜ਼ਿਆਦਾ ਖਰਾਬ ਹੋਣ ਦੇ ਕਾਰਨ ਉਹਨਾਂ ਨੂੰ ਮੋਹਾਲੀ ਦੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਸੀ। ਫਿਲਹਾਲ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸਿਹਤ ਦੇ ਵਿੱਚ ਤੇਜ਼ੀ ਦੇ ਨਾਲ ਸੁਧਾਰ ਹੋ ਰਿਹਾ ਹੈ ਤੇ ਜਲਦ ਹੀ ਉਹਨਾਂ ਨੂੰ ਹਸਪਤਾਲ ਤੋਂ ਛੁੱਟੀ ਦਿੱਤੀ ਜਾ ਸਕਦੀ ਹੈ। ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਭਲਕੇ ਹੜ੍ਹਾਂ ਨਾਲ ਹੋਏ ਨੁਕਸਾਨ ਦਾ ਜਾਇਜ਼ਾ ਲੈਣ ਦੇ ਲਈ Punjab ਆ ਰਹੇ ਨੇ ਤੇ ਪ੍ਰਧਾਨ ਮੰਤਰੀ ਦੀ ਇਸ ਫੇਰੀ ਦੇ ਉੱਤੇ ਆਮ ਆਦਮੀ ਪਾਰਟੀ Punjab ਦੇ ਆਗੂਆਂ ਦੇ ਵੱਲੋਂ ਬਿਆਨ ਵੀ ਦਿੱਤੇ ਜਾ ਰਹੇ ਨੇ ਤੇ ਪ੍ਰੈਸ ਕਾਨਫਰੰਸਾਂ ਕਰਕੇ Punjab ਦੇ ਲਈ ਖਾਸ ਪੈਕੇਜ ਦੀ ਮੰਗ ਵੀ ਕੀਤੀ ਜਾ ਰਹੀ ਹੈ। ਇਸੇ ਤਰ੍ਹਾਂ ਕੈਬਨਿਟ ਮੰਤਰੀ ਬਰਿੰਦਰ ਗੋਇਲ ਨੇ ਕਿਹਾ ਹੈ ਕਿ ਸਾਡਾ Punjab ਦਾ ਜੋ ਨੁਕਸਾਨ ਹੋਇਆ, ਇਸ ਬਾਰੇ ਕਦੀ ਸੋਚਿਆ ਨਹੀਂ ਸੀ ਕਿ ਐਡਾ ਵੱਡਾ ਨੁਕਸਾਨ ਹੋ ਜਾਵੇਗਾ। ਉਹਨਾਂ ਨੇ ਕਿਹਾ ਹੈ ਕਿ ਕਰੀਬ ਚਾਰ ਲੱਖ ਏਕੜ ਫਸਲ ਤਬਾਹ ਹੋਈ ਹੈ, ਬੰਨ ਟੁੱਟਣ ਦੇ ਨਾਲ ਵੱਡਾ ਨੁਕਸਾਨ ਹੋਇਆ ਹੈ ਅਤੇ ਕਈ ਸੜਕਾਂ ਬਿਲਕੁਲ ਖਤਮ ਹੋ ਗਈਆਂ ਨੇ। ਸੋ ਵੱਡੇ ਪੱਧਰ ਤੇ ਲਗਭਗ ਤਿੰਨ ਹਜ਼ਾਰ ਤੋਂ ਵੱਧ ਇਮਾਰਤਾਂ ਦਾ ਨੁਕਸਾਨ ਵੀ ਹੋਇਆ ਹੈ। ਕੈਬਨਿਟ ਮੰਤਰੀ ਬਰਿੰਦਰ ਗੋਇਲ ਨੇ ਕਿਹਾ ਹੈ ਕਿ Punjab ਦਾ ਵੀਹ ਤੋਂ ਪੱਚੀ ਹਜ਼ਾਰ ਕਰੋੜ ਰੁਪਏ ਦਾ ਨੁਕਸਾਨ ਕੀਤਾ ਤੇ ਪ੍ਰਧਾਨ ਮੰਤਰੀ ਨੂੰ ਉਹਨਾਂ ਨੇ ਅਪੀਲ ਕੀਤੀ ਹੈ ਕਿ ਉਹ ਸੱਠ ਹਜ਼ਾਰ ਕਰੋੜ ਰੁਪਏ ਦੀ ਬਕਾਇਆ ਰਾਸ਼ੀ ਹੈ ਜਿਹੜੀ ਉਹ Punjab ਨੂੰ ਜਾਰੀ ਕਰਨ ਦਾ ਐਲਾਨ ਕਰਨ ਤੇ ਇਸ ਦੇ ਨਾਲ ਹੀ ਫੌਰੀ ਰਾਹਤ ਪੈਕੇਜ ਦੇਣ ਦੀ ਮੰਗ ਵੀ ਮੰਤਰੀ ਬਰਿੰਦਰ ਗੋਇਲ ਦੇ ਵੱਲੋਂ ਕੀਤੀ ਗਈ ਹੈ।
ਮੈਂ ਕਹਿਣਾ ਚਾਹੁੰਦਾ ਕਿ ਸਾਡਾ ਜੋ ਨੁਕਸਾਨ ਹੋਇਆ ਉਹ ਇਸ ਤਰ੍ਹਾਂ ਦਾ ਨੁਕਸਾਨ ਹੋਇਆ ਜਿਹਦੀ ਕਦੇ ਕਲਪਨਾ ਨਹੀਂ ਕੀਤੀ ਸੀ। ਹਰ ਸੈਕਟਰ ਦੇ ਵਿੱਚ, ਭਾਵੇਂ ਕ੍ਰੌਪ ਦੀ ਗੱਲ ਕਰ ਲਈਏ, ਚਾਰ ਲੱਖ ਏਕੜ ਦੇ ਕਰੀਬ ਫਸਲ ਤਬਾਹ ਹੋ ਗਈ ਤੇ ਸਾਡੇ ਵਾਟਰ ਸੋਰਸਿਸ ਡਿਪਾਰਟਮੈਂਟ ਦੇ ਬੇਸ਼ੱਕ ਧੂਸੀ ਬੰਨ ਸਾਡੇ ਕਿਤੇ ਨਹੀਂ ਟੁੱਟੇ, ਸਭ ਕੁਝ ਠੀਕ ਰਿਹਾ ਤੇ ਪਾਣੀ ਓਵਰਫਲੋ ਹੋ ਗਿਆ, ਓਵਰਫਲੋ ਹੋ ਕਰਕੇ ਬੰਨ ਜਿਹੜੇ ਟੁੱਟ ਗਏ, ਸੋ ਉੱਥੇ ਵੱਡਾ ਨੁਕਸਾਨ ਹੋਇਆ। ਸਾਨੇ ਉਸ ਦੇ ਉੱਤੇ ਬਹੁਤ ਵੱਡਾ ਕੰਮ ਕਰਨਾ ਹੈ ਇਹ ਪਾਣੀ ਉਤਰਨ ਤੋਂ ਬਾਅਦ। ਤੇ ਮੰਡੀ ਬੋਰਡ ਦੇ ਉੱਥੇ ਵੱਡਾ ਨੁਕਸਾਨ ਹੋਇਆ ਤੇ ਸੜਕਾਂ ਨੇ ਜਿਹੜੀਆਂ ਸੜਕਾਂ ਬਿਲਕੁਲ ਖਤਮ ਹੋ ਚੁੱਕੀਆਂ ਨੇ।
ਤੇ ਸਕੂਲਾਂ ਦੀਆਂ, ਕਾਲਜਾਂ ਦੀਆਂ ਕਰੀਬ ਤੇਤੀ ਸੌ ਬਿਲਡਿੰਗ ਹੈ ਜਿਹੜੀ ਉਹ ਪ੍ਰਭਾਵਿਤ ਹੋਈ ਹੈ। ਤੇ ਇਸ ਤੋਂ ਇਲਾਵਾ ਬਿਜਲੀ ਦੇ ਹਜ਼ਾਰਾਂ ਖੰਭੇ ਗਿਰ ਗਏ, ਟਰਾਂਸਫਾਰਮਰ ਪਾਣੀ ਦੇ ਵਿੱਚ ਡੁੱਬ ਗਏ। ਸੋ ਬਹੁਤ ਵੱਡਾ ਇਹ ਨੁਕਸਾਨ ਹੈ ਜਿਹੜਾ ਉਹ Punjab ਦਾ ਹੋਇਆ। ਸੋ ਇਸ ਸਮੇਂ ਜਦੋਂ ਕੋਈ ਵਿਪਦਾ ਆਉਂਦੀ ਆ ਤਾਂ ਉਦੋਂ ਕੇਂਦਰ ਹੀ ਮਦਦ ਕਰਦੇ ਹੁੰਦੇ ਨੇ, ਤੇ ਕੇਂਦਰ ਸਰਕਾਰ ਜਿਸ ਤਰ੍ਹਾਂ ਜੇ ਕਿਸੇ ਦੂਜੇ ਦੇਸ਼ 'ਚ ਵੀ ਆਪਦਾ ਆਉਂਦੀ ਆ ਤਾਂ ਮਦਦ ਕਰਦੇ ਨੇ, ਜਿਵੇਂ ਅਫਗਾਨਿਸਤਾਨ ਦੇ ਵਿੱਚ ਕੀਤੀ ਆ, ਵਧੀਆ ਗੱਲ ਹੈ, ਦੂਜੇ ਦੇਸ਼ਾਂ ਦੀ ਮਦਦ ਕਰਨੀ ਹੁੰਦੀ ਆ, ਤੇ ਇਸੇ ਤਰ੍ਹਾਂ ਮਦਦ ਦੀ ਉਮੀਦ ਅਸੀਂ ਵੀ ਰੱਖਦੇ ਹਾਂ। ਸੋ ਇਹ ਕਰੀਬ ਵੀਹ ਪੱਚੀ ਹਜ਼ਾਰ ਕਰੋੜ ਰੁਪਏ ਦਾ ਨੁਕਸਾਨ ਹੈ ਜਿਹੜਾ ਉਹ Punjab ਦਾ ਹੋਇਆ, ਤੇ ਫੌਰੀ ਤੌਰ ਤੇ ਤੁਰੰਤ ਇਸ ਰਾਹਤ ਦੀ ਸਾਨੂੰ ਜ਼ਰੂਰਤ ਹੈ। ਤੇ ਸੱਠ ਹਜ਼ਾਰ ਕਰੋੜ ਰੁਪਈਆ ਜਿਹੜਾ Punjab ਸਰਕਾਰ ਦਾ ਕੇਂਦਰ ਸਰਕਾਰ ਵੱਲ ਬਕਾਇਆ ਹੈ, ਉਹ ਵੀ ਅਸੀਂ ਮੰਗ ਕਰਾਂਗੇ ਕਿ ਉਹਦੀ ਵੀ ਅਨਾਉਂਸਮੈਂਟ ਕਰਕੇ ਜਾਣ, ਬਲਕਿ ਪੈਸਾ ਰਿਲੀਜ਼ ਕਰਕੇ ਜਾਣ ਉਹ ਵੀ, ਤਾਂ ਕਿ ਅਸੀਂ ਆਪਣੇ ਲੋਕਾਂ ਨੂੰ ਪੈਰਾਂ ਸਿਰ ਖੜਾ ਕਰ ਸਕੀਏ ਤੇ Punjab ਦੇ ਜੋ ਕੰਮ ਰੁਕੇ ਹੋਏ ਨੇ ਅਸੀਂ ਉਹ ਕੰਮ ਵੀ ਆਪਣੇ ਜਿਹੜੇ ਹੈ ਉਹ ਸ਼ੁਰੂ ਕਰ ਸਕੀਏ।
ਉਧਰ ਕੈਬਨਿਟ ਮੰਤਰੀ aman arora ਦੇ ਵੱਲੋਂ ਵੀ ਪ੍ਰੈਸ ਕਾਨਫਰੰਸ ਕਰਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਫੇਰੀ ਤੋਂ ਪਹਿਲਾਂ Punjab ਦੇ ਲਈ ਖਾਸ ਵਿੱਤੀ ਪੈਕੇਜ ਦੀ ਮੰਗ ਕੀਤੀ ਗਈ ਹੈ। aman arora ਨੇ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਪੰਜਾਬੀਆਂ ਦਾ ਵੱਡੇ ਪੱਧਰ ਤੇ ਵਿੱਤੀ ਨੁਕਸਾਨ ਹੋਇਆ, ਅਜਿਹੇ ਵਿੱਚ ਕੇਂਦਰ ਨੂੰ ਚਾਹੀਦਾ ਹੈ ਕਿ Punjab ਦੇ ਬਕਾਇਆ ਫੰਡ ਜਲਦ ਤੋਂ ਜਲਦ ਜਾਰੀ ਕੀਤੇ ਜਾਣ ਅਤੇ Punjab ਨੂੰ ਵਿੱਤੀ ਰਾਹਤ ਪੈਕੇਜ ਦਾ ਐਲਾਨ ਵੀ ਕੀਤਾ ਜਾਵੇ।
ਸੋ ਸਾਥੀਓ, ਜਿੱਥੇ ਸੱਠ ਹਜ਼ਾਰ ਕਰੋੜ ਦਾ ਨੁਕਸਾਨ ਆਲਰੇਡੀ ਹੋ ਚੁੱਕਿਆ, ਉੱਥੇ ਹੀ ਕਿਉਂਕਿ ਇਹਨਾਂ ਵੀਹ ਪੱਚੀ ਦਿਨਾਂ ਦੇ ਵਿੱਚ ਇਹੋ ਜਿਹਾ ਆਪਾਂ ਹੁਣ ਤੱਕ ਅਠਾਸੀ ਦੇ ਹੜ੍ਹਾਂ ਦੀ ਗੱਲ ਕਰਦੇ ਸੀ ਕਿ ਪਰ ਅਠਾਸੀ ਨਾਲੋਂ ਵੀ ਬਹੁਤ ਵੱਡੀ ਡਿਵਾਸਟੇਸ਼ਨ ਹੈ, ਤੇ ਜਿਹਦੀ ਵਜ੍ਹਾ ਕਰਕੇ ਮੈਂ ਸਮਝਦਾ ਕਿ ਘੱਟੋ ਘੱਟ ਘੱਟੋ ਘੱਟ ਵੀਹ ਹਜ਼ਾਰ ਕਰੋੜ ਦਾ ਰਿਲੀਫ ਪੈਕੇਜ ਹੈ ਜਿਹੜਾ ਉਹ ਕੇਂਦਰ ਨੂੰ ਇਸ ਸਮੇਂ Punjab ਨੂੰ ਦੇਣਾ ਚਾਹੀਦਾ ਹੈ, ਕਿਉਂਕਿ ਤਕਰੀਬਨ ਸਾਢੇ ਚਾਰ ਲੱਖ ਏਕੜ ਦੀਆਂ ਫਸਲਾਂ ਨੇ ਜਿਹੜੀਆਂ ਉਹ ਪੂਰੀ ਤਰ੍ਹਾਂ ਤਬਾਹ ਹੋ ਚੁੱਕੀਆਂ ਨੇ, ਔਰ ਹਜੇ ਪ੍ਰੀਲਿਮਿਨਰੀ ਰਿਪੋਰਟਸ ਦੇ ਮੁਤਾਬਕ ਤਿੰਨ ਲੱਖ ਸੱਠ ਹਜ਼ਾਰ ਦੇ ਕਰੀਬ ਤਾਂ ਸਿਰਫ ਜਿਹੜਾ ਕੈਟਲ ਹੈ, ਜਿਹੜੇ ਡੰਗਰ ਪਸ਼ੂ ਨੇ, ਮੱਝਾਂ ਗਾਵਾਂ ਨੇ, ਉਹ ਆਪਣੀਆਂ ਜਾਨਾਂ ਨੇ ਜਿਹੜੀਆਂ ਉਹ ਗਵਾ ਚੁੱਕੀਆਂ ਜਾਂ ਮਿਲ ਨਹੀਂ ਰਹੀਆਂ ਹੈਗੀਆਂ। ਔਰ ਇਸ ਤੋਂ ਇਲਾਵਾ ਸੈਂਕੜੇ ਇਹੋ ਜਿਹੇ ਘਰ ਨੇ ਜਿਹੜੇ ਕਿ ਇਸ ਹੜ੍ਹਾਂ ਦੇ ਦੌਰਾਨ ਕੰਪਲੀਟਲੀ ਜਾਂ ਪਾਰਸ਼ਲੀ ਖਤਮ ਹੋ ਚੁੱਕੇ, ਡੈਮੇਜ ਹੋ ਚੁੱਕੇ। ਔਰ ਇਸ ਤੋਂ ਇਲਾਵਾ ਜਿਹੜਾ ਇੱਕ ਕੋਲੈਟਰਲ ਡੈਮੇਜ ਹੁੰਦਾ ਉਹ ਵੀ ਬਹੁਤ ਵੱਡਾ ਹੋਇਆ, ਕਿਉਂਕਿ ਖੇਤਾਂ ਦੇ ਵਿੱਚ ਰੇਤ ਹੈ ਜਿਹੜੀ ਉਹ ਆ ਗਈ। ਹਜੇ ਅਗਲੀਆਂ ਫਸਲਾਂ ਦੀ ਬਿਜਾਈ ਦਾ ਵੀ ਇੱਕ ਵੱਡਾ ਚੈਲੰਜ ਹੈ ਜਿਹੜਾ ਉਹ ਰਹੇਗਾ। ਇਸ ਤੋਂ ਜਦੋਂ ਹੜ੍ਹਾਂ ਦਾ ਪਾਣੀ ਉਤਰੇਗਾ ਤੇ ਉਹ ਤੋਂ ਬਾਅਦ ਰਿਲੀਫ ਦਾ ਕੰਮ ਚੱਲਣਾ ਹੈ, ਰੀਹੈਬਿਲਿਟੇਸ਼ਨ ਦਾ ਕੰਮ ਚੱਲਣਾ ਹੈ। ਉਹ ਤੋਂ ਬਾਅਦ ਜਿਹੜੀਆਂ ਕੋਈ ਡੰਗਰ ਪਸ਼ੂਆਂ ਦੇ ਮਰਨ ਕਰਕੇ ਬਿਮਾਰੀਆਂ, ਵੈਕਟਰ ਡਿਜ਼ੀਜ਼ ਨੇ ਜਿਹੜੇ, ਉਹ ਹੋਣੇ ਨੇ। ਸੋ ਉਹ ਇੱਕ ਬਹੁਤ ਵੱਡਾ ਚੈਲੰਜ ਹੈ ਜਿਹਦੇ ਲਈ Punjab ਨੂੰ ਲੜਨਾ ਪੈਣਾ। ਲੜਾਂਗੇ, ਪਰ ਸਿਰਫ ਔਰ ਸਿਰਫ ਕੇਂਦਰ, ਕਿਉਂਕਿ ਹੁਣ ਤੱਕ ਜੋ ਪਿਛਲੇ ਪੱਚੀ ਦਿਨਾਂ ਦਾ ਟਰੈਕ ਰਿਕਾਰਡ ਰਿਹਾ ਹੈ ਕੇਂਦਰ ਦਾ ਔਰ BJP ਦਾ, ਮੈਂ ਪ੍ਰਧਾਨ ਮੰਤਰੀ ਸਾਹਿਬ ਨੂੰ ਹੱਥ ਜੋੜ ਕੇ ਬੇਨਤੀ ਕਰੂੰਗਾ ਕਿ ਪ੍ਰਧਾਨ ਮੰਤਰੀ ਸਾਹਿਬ, ਤੁਹਾਡੀ ਲੋਕਲ ਲੀਡਰਸ਼ਿਪ ਹੈ ਜਿਹੜੀ, ਉਹ ਚਾਹੇ BJP ਦੇ ਪ੍ਰਧਾਨ ਸਾਹਿਬ ਹੋਣ, ਚਾਹੇ ਤੁਹਾਡੇ ਬਿੱਟੂ ਜੀ ਰੇਲਵੇ ਮਿਨਿਸਟਰ ਸਾਹਿਬ ਹੋਣ, ਚਾਹੇ ਹੋਰ BJP ਦੀ ਜਿੰਨੀ ਲੀਡਰਸ਼ਿਪ ਹੈ, ਉਹ ਬਹੁਤ ਦੇਖ ਚੁੱਕੀ, ਸਿਰਫ ਔਰ ਸਿਰਫ ਬਿਆਨਬਾਜ਼ੀ ਜਿਹੜੀ ਉਹ ਹੋਈ ਹੈ। ਤੁਹਾਡੇ ਆਉਣ ਦੇ ਉੱਪਰ Punjab ਇਹ ਵੀਹ ਹਜ਼ਾਰ ਕਰੋੜ ਦਾ ਰਿਲੀਫ ਪੈਕੇਜ ਹੈ ਜਿਹੜਾ ਉਹ ਐਕਸਪੈਕਟ ਕਰ ਰਿਹਾ, ਕਿਉਂਕਿ ਹੁਣ ਤੱਕ ਡਿਜ਼ਾਸਟਰ ਟੂਰਿਜ਼ਮ ਤਾਂ ਬਹੁਤ ਹੋ ਚੁੱਕਿਆ BJP ਵੱਲੋਂ ਔਰ ਕੇਂਦਰ ਵੱਲੋਂ। ਪਿਛਲੇ ਦਿਨੀ ਸ਼ਿਵਰਾਜ ਚੌਹਾਨ ਜੀ ਆਏ, ਉਹ ਵੀ ਡਿਜ਼ਾਸਟਰ ਟੂਰਿਜ਼ਮ ਕਰਕੇ ਗੋਡੇ ਗੋਡੇ ਪਾਣੀ ਦੇ ਵਿੱਚ ਫੋਟੋਆਂ ਖਿਚਾ ਕੇ ਉਹ ਮੁੜ ਗਏ। ਦੇਸ਼ ਦਾ ਖੇਤੀਬਾੜੀ ਮੰਤਰੀ ਆਵੇ ਤੇ ਸਿਰਫ ਔਰ ਸਿਰਫ ਸ਼ਬਦਾਂ ਦੇ ਵਿੱਚ ਲੋਕਾਂ ਨੂੰ ਲਾਰੇ ਲੱਪੇ ਲਾ ਕੇ ਮੁੜ ਜੇ ਤੇ ਇੱਕ ਚੁਆਨੀ ਦਾ ਵੀ ਰਿਲੀਫ ਪੈਕੇਜ ਅਨਾਉਂਸ ਨਾ ਕਰੇ, ਇਹ ਮੈਂ ਸਮਝਦਾ ਕਿ ਸ਼ਰਮਿੰਦਗੀ ਵਾਲੀ ਗੱਲ ਸੀ ਕੇਂਦਰ ਲਈ ਔਰ BJP ਦੇ ਲਈ।
ਕਿਸਾਨ ਆਗੂ ਸਰਵਣ ਸਿੰਘ ਪੰਧੇਰ ਦੇ ਵੱਲੋਂ ਇੱਕ ਖਾਸ ਬਿਆਨ ਜਾਰੀ ਕੀਤਾ ਗਿਆ। ਖਾਸ ਤੌਰ ਤੇ ਹੜ੍ਹਾਂ ਦੇ ਵਿੱਚ ਕਿਸਾਨੀ ਦੇ ਹੋਏ ਨੁਕਸਾਨ ਨੂੰ ਲੈ ਕੇ ਬਿਆਨ ਜਾਰੀ ਕੀਤਾ ਗਿਆ। ਸਰਵਣ ਸਿੰਘ ਪੰਧੇਰ ਨੇ ਕਿਹਾ ਕਿ ਇਹਨਾਂ ਹੜ੍ਹਾਂ ਦੇ ਵਿੱਚ ਕਿਸਾਨ ਦੀ ਫਸਲ ਤਾਂ ਤਬਾਹ ਹੋਈ ਹੀ ਹੈ, ਇਸ ਦੇ ਨਾਲ ਨਾਲ ਖੇਤੀਬਾੜੀ ਦੇ ਸੰਦ, ਖੇਤੀਬਾੜੀ ਦੇ ਔਜ਼ਾਰ, ਮਸ਼ੀਨਰੀ ਅਤੇ ਕਿਸਾਨ ਦਾ ਹੋਰ ਬਹੁਤ ਵੱਡਾ ਨੁਕਸਾਨ ਹੋਇਆ। ਉਹਨਾਂ ਕਿਹਾ ਹੈ ਕਿ ਹੁਣ ਕਿਸਾਨਾਂ ਦੇ ਖੇਤਾਂ ਦੇ ਵਿੱਚ ਜੋ ਰੇਤਾ ਜਮ੍ਹਾਂ ਹੋ ਗਿਆ ਹੈ, ਉਹ ਕਿਸਾਨ ਬਿਨਾਂ ਕਿਸੇ ਅੜਚਣ ਦੇ ਉਸ ਰੇਤੇ ਨੂੰ ਵੇਚਣਗੇ ਅਤੇ ਉਹਨਾਂ ਇਹ ਵੀ ਕਿਹਾ ਕਿ ਸਰਕਾਰ ਨੂੰ ਕਿਸੇ ਵੀ ਤਰ੍ਹਾਂ ਦਾ ਰੇਤੇ ਦੇ ਉੱਤੇ ਜੋ ਕਿਸਾਨ ਵੇਚਣਗੇ ਉਸ ਦੇ ਉੱਤੇ ਟੈਕਸ ਨਹੀਂ ਲਗਾਉਣਾ ਚਾਹੀਦਾ ਤੇ ਜੇਕਰ ਸਰਕਾਰ ਇਸ ਤਰ੍ਹਾਂ ਦੇ ਕਿਸੇ ਟੈਕਸ ਦਾ ਐਲਾਨ ਕਰਦੀ ਹੈ ਤਾਂ ਉਹ ਇਸ ਦਾ ਵਿਰੋਧ ਕਰਨਗੇ।
ਕਿਸਾਨ ਮਜ਼ਦੂਰ ਮੋਰਚੇ ਦੀਆਂ Punjab ਦੀਆਂ ਤਮਾਮ ਜਥੇਬੰਦੀਆਂ ਵੱਲੋਂ ਇਹ ਫੈਸਲਾ ਪਰਸੋਂ ਲੁਧਿਆਣੇ ਦੀ ਮੀਟਿੰਗ ਵਿੱਚ ਕੀਤਾ ਗਿਆ ਸੀ ਵੀ ਇਸ ਵੇਲੇ ਪੂਰਾ Punjab ਹੜ੍ਹਾਂ ਦੀ ਮਾਰ ਹੇਠ ਹੈਗਾ ਵਾ ਔਰ ਲਗਭਗ ਪੰਜਾਹ ਦੇ ਨੇੜੇ ਤੇੜੇ ਜਾਨਾਂ ਵੀ ਚਲੀਆਂ ਗਈਆਂ ਵਾ ਔਰ ਲਗਭਗ ਪੰਜ ਲੱਖ ਏਕੜ ਤੋਂ ਵੱਧ ਫਸਲਾਂ ਦਾ, ਉਹ 'ਚ ਸਬਜ਼ੀਆਂ ਵੀ ਹੈਗੀਆਂ, ਗੰਨਾ ਵੀ ਹੈਗਾ, ਮੱਕੀ ਵੀ ਹੈਗੀ ਆ ਔਰ ਝੋਨਾ ਤਾਂ ਹੈਗਾ ਹੀ ਹੈਗਾ, ਬਾਸਮਤੀ ਆ, ਇਹ ਪ੍ਰਭਾਵਿਤ ਹੋਈਆਂ ਨੇ, ਹੋਰ ਵਸਤੂਆਂ ਵੀ ਹੋ ਸਕਦੀਆਂ। ਤੋ ਇਹਦੇ ਵਿੱਚ ਜਿੰਨੀ ਮਾਰ ਪਈ ਆ, ਜਿਵੇਂ ਇਸ ਇਲਾਕੇ ਦੇ ਵਿੱਚ ਰਾਵੀ ਨੇ ਬਹੁਤ ਵੱਡੀ ਮਾਰ ਕੀਤੀ ਆ। ਹੋਰ ਕਪੂਰਥਲਾ, ਆਪਣਾ ਫਿਰੋਜ਼ਪੁਰ, ਇਹਦੋਂ ਗਾਂਹ ਤਰਨਤਾਰਨ, ਫਾਜ਼ਿਲਕਾ, ਹੋਰ ਜਿਵੇਂ ਇਹਦੋਂ ਗਾਂਹ ਮਾਲਵੇ ਦੇ ਜ਼ਿਲ੍ਹੇ ਵੀ ਜਿਹੜੇ ਹੈਗੇ ਆ ਘੱਗਰ ਦੀ ਮਾਰ ਹੇਠ ਹੈਗੇ ਨੇ। ਤੋ ਇਹ ਤਮਾਮ ਗੁਰਦਾਸਪੁਰ ਹੈ, ਅੰਮ੍ਰਿਤਸਰ ਹੈ, ਗਾਹਾਂ ਆਪਣਾ ਪਠਾਨਕੋਟ ਹੈ, ਇਹ ਸਾਰੇ ਤਮਾਮ ਜ਼ਿਲ੍ਹੇ Punjab ਦੇ ਲਗਭਗ ਕਈਆਂ ਦਾ ਜ਼ਿਆਦਾ ਨੁਕਸਾਨ ਹੈ, ਕਈ ਕਈ ਥਾਵਾਂ ਤੇ ਥੋੜ੍ਹਾ ਹੈਗਾ ਹੈਗਾ। ਉਸ ਵਾਸਤੇ ਜਿੰਨੀ ਮਾਰ ਪਈ ਯਾਰ, ਖਾਸ ਕਰਕੇ ਜਿੱਥੇ ਦਰਿਆ ਵਗਦੇ ਨੇ, ਦਰਿਆਵਾਂ ਦੇ ਨੇੜੇ ਕਿਸਾਨਾਂ ਦੀ ਤਬਾਹੀ ਪੂਰੀ ਤਰ੍ਹਾਂ ਹੋ ਚੁੱਕੀ ਹੈ। ਜਿਹੜੇ ਘਰ ਬਣੇ ਹੋਏ ਆ, ਘਰ ਕਿਤੇ ਇੱਕ ਵਾਰ ਜ਼ਿੰਦਗੀ 'ਚ ਬਣਦਾ, ਉਹਨਾਂ ਦਾ ਜਿੰਨਾ ਵੱਡਾ ਨੁਕਸਾਨ ਆ, ਪਸ਼ੂਆਂ ਦਾ ਜਿੰਨਾ ਵੱਡਾ, ਖੇਤੀ ਮਸ਼ੀਨਰੀ ਜਿਹੜੀ ਹੜ੍ਹ 'ਚ ਹੜੀ ਗਈ ਆ, ਉਹਦਾ ਜਿੰਨਾ ਵੱਡਾ ਨੁਕਸਾਨ ਆ। ਇਸ ਕਰਕੇ ਕਿਸਾਨ ਮਜ਼ਦੂਰ ਮੋਰਚਾ ਇਹ ਐਲਾਨ ਕਰਦਾ ਵੀ ਐਤਕੀ ਰੇਤ ਕਿਸਾਨ ਆਪਣੇ ਖੇਤ ਵਿੱਚੋਂ ਆਪ ਵੇਚੂਗਾ। ਸਰਕਾਰ ਦੇ ਵੀ ਕੱਲ੍ਹ ਬਿਆਨ ਸੁਣੇ ਸੀ, ਕਿਸੇ ਕਿਸਮ ਦਾ ਇੱਕ ਚਵਾਨੀ ਟੈਕਸ ਵੀ ਕੋਈ ਪਾਲਿਸੀ ਸਰਕਾਰ ਇਹੋ ਜਿਹੀ ਬਣਦੀ ਆ ਤਾਂ ਬਰਦਾਸ਼ਤ ਨਹੀਂ ਕਰਾਂਗੇ।
ਤੇ ਉਧਰ ਸੋਨੇ ਦੀਆਂ ਕੀਮਤਾਂ ਨੂੰ ਲੈ ਕੇ ਵੱਡੀ ਅਪਡੇਟ ਸਾਹਮਣੇ ਆਈ ਹੈ। ਸੋਨੇ ਦੀਆਂ ਕੀਮਤਾਂ ਕੁਝ ਦਿਨਾਂ ਤੋਂ ਆਪਣੇ ਸਿਖਰਲੇ ਪੱਧਰ ਤੱਕ ਪਹੁੰਚੀਆਂ ਸਨ ਤੇ ਲਗਾਤਾਰ ਕੀਮਤਾਂ ਦੇ ਵਿੱਚ ਵਾਧਾ ਹੋ ਰਿਹਾ ਹੈ, ਪਰ ਅੱਜ ਸੋਨੇ ਦੀ ਕੀਮਤ ਦੇ ਵਿੱਚ ਗਿਰਾਵਟ ਦਰਜ ਕੀਤੀ ਗਈ ਹੈ। ਸੋਮਵਾਰ ਨੂੰ ਸੋਨੇ ਦੀ ਕੀਮਤ ਦੇ ਵਿੱਚ ਭਾਰੀ ਕਮੀ ਆਈ ਹੈ। ਐਮ ਐਕਸੀਐਸ ਐਕਸਚੇਂਜ ਦੇ ਸ਼ੁਰੂਆਤੀ ਕਾਰੋਬਾਰ ਦੇ ਵਿੱਚ ਸੋਨੇ ਦੀ ਫਿਊਚਰ ਕੀਮਤ ਦੇ ਵਿੱਚ ਜ਼ੀਰੋ ਦਸ਼ਮਲਵ ਅਠਤਾਲੀ ਪਰਸੈਂਟ ਜਾਂ ਪੰਜ ਸੌ ਵੀਹ ਰੁਪਏ ਦੀ ਗਿਰਾਵਟ ਦੇਖੀ ਗਈ ਹੈ। ਸਵੇਰੇ ਦਸ ਵਜੇ ਐਮ ਸੀ ਐਕਸ ਦੀ ਸੋਨੇ ਦੀ ਕੀਮਤ ਇੱਕ ਲੱਖ ਸੱਤ ਹਜ਼ਾਰ ਇੱਕ ਸੌ ਚੁਹੱਤਰ ਰੁਪਏ ਪ੍ਰਤੀ ਦਸ ਗ੍ਰਾਮ ਦਰਜ ਕੀਤੀ ਗਈ ਹੈ। ਐਮ ਸੀ ਐਕਸ ਤੇ ਚਾਂਦੀ ਦੀ ਕੀਮਤ ਇੱਕ ਲੱਖ ਤੇਈ ਹਜ਼ਾਰ ਸੱਤ ਸੌ ਤਿਹੱਤਰ ਰੁਪਏ ਪ੍ਰਤੀ ਕਿਲੋਗ੍ਰਾਮ ਦਰਜ ਕੀਤੀ ਗਈ ਹੈ। ਚਾਂਦੀ ਦੇ ਵਿੱਚ ਗਿਆਰਾਂ ਸੌ ਦਸ ਰੁਪਏ ਪ੍ਰਤੀ ਕਿਲੋਗ੍ਰਾਮ ਦੀ ਗਿਰਾਵਟ ਦੇਖਣ ਨੂੰ ਮਿਲੀ ਹੈ ਤੇ ਚਾਂਦੀ ਨੇ ਇੱਕ ਲੱਖ ਤੇਈ ਹਜ਼ਾਰ ਪੰਜ ਸੌ ਬਵੰਜਾ ਰੁਪਏ ਪ੍ਰਤੀ ਕਿਲੋਗ੍ਰਾਮ ਦਾ ਘਾਟਾ ਅਤੇ ਇਹ ਬਾਰਾਂ ਹਜ਼ਾਰ ਚੌਂਹਠ ਸੌ ਰੁਪਏ ਦਾ ਉੱਚ ਰਿਕਾਰਡ ਬਣਾਇਆ ਹੈ। ਸੋ ਇਸ ਦੇ ਨਾਲ ਹੀ ਚੰਡੀਗੜ੍ਹ ਦੇ ਵਿੱਚ ਸੋਨੇ ਦੀ ਕੀਮਤ ਹੈ ਜਿਹੜੀ ਉਹ ਇੱਕ ਲੱਖ ਸੱਤ ਹਜ਼ਾਰ ਤਿੰਨ ਸੌ ਅੱਸੀ ਰੁਪਏ ਪ੍ਰਤੀ ਦਸ ਗ੍ਰਾਮ ਤੇ ਚਾਂਦੀ ਦੀ ਕੀਮਤ ਇੱਕ ਲੱਖ ਤੇਈ ਹਜ਼ਾਰ ਤਿੰਨ ਸੌ ਚਾਲੀ ਰੁਪਏ ਪ੍ਰਤੀ ਕਿਲੋਗ੍ਰਾਮ ਹੈ ਜਿਹੜੀ ਚੰਡੀਗੜ੍ਹ ਦੇ ਵਿੱਚ ਦਰਜ ਕੀਤੀ ਗਈ ਹੈ। ਤੇ ਹੁਣ Punjab ਦੇ ਵਿੱਚ ਹੜ੍ਹਾਂ ਦੀਆਂ ਤੇ ਮੌਸਮ ਦੀਆਂ ਸਥਿਤੀਆਂ ਤੇ ਪਾਉਂਦੇ ਹਾਂ ਇੱਕ ਨਜ਼ਰ। Punjab ਦੇ ਵਿੱਚ ਮੌਸਮ ਵਿਗਿਆਨ ਕੇਂਦਰ ਦੇ ਵੱਲੋਂ ਅੱਜ ਦੇ ਦਿਨ ਕੋਈ ਅਲਰਟ ਜਾਰੀ ਨਹੀਂ ਕੀਤਾ ਗਿਆ ਹੈ। ਅਗਲੇ ਪੰਜ ਦਿਨਾਂ ਦੇ ਵਿੱਚ ਵੀ ਮੌਸਮ ਹੈ ਜਿਹੜਾ ਆਮ ਵਰਗਾ ਰਹਿਣ ਦੀ ਉਮੀਦ ਹੈ, ਭਾਵ ਪੂਰੇ Punjab ਦੇ ਵਿੱਚ ਕਿਸੇ ਤਰ੍ਹਾਂ ਦੇ ਵੀ ਮੀਂਹ ਦਾ ਕੋਈ ਅਲਰਟ, ਭਾਰੀ ਮੀਂਹ ਦਾ ਅਲਰਟ ਨਹੀਂ ਹੈ। ਹਾਲਾਂਕਿ ਮਾਲਵਾ ਦੇ ਕੁਝ ਜ਼ਿਲ੍ਹਿਆਂ ਨੂੰ ਛੱਡ ਕੇ ਬਾਕੀ Punjab ਦੇ ਵਿੱਚ ਆਮ ਵਰਗੀ ਬਾਰਿਸ਼ ਜਾਰੀ ਰਹੇਗੀ, ਜਿਵੇਂ ਹਲਕੀ ਤੋਂ ਦਰਮਿਆਨੀ ਬਰਸਾਤ ਕਿਤੇ-ਕਿਤੇ Punjab ਦੇ ਵਿੱਚ ਪੈ ਰਹੀ ਹੈ, ਇਸ ਤਰ੍ਹਾਂ ਦੀ ਬਰਸਾਤ ਜ਼ਰੂਰ ਦਰਜ ਕੀਤੀ ਜਾਂਦੀ ਰਹੇਗੀ, ਪਰ ਭਾਰੀ ਮੀਂਹ ਦੇ ਅਸਾਰ Punjab ਦੇ ਵਿੱਚ ਨਹੀਂ ਨੇ। ਬਾਰਾਂ ਦਿਨਾਂ ਬਾਅਦ Punjab ਦੇ ਵਿੱਚ ਸਕੂਲ ਕਾਲਜ ਦੁਬਾਰਾ ਖੁੱਲ੍ਹੇ ਨੇ। ਸੋ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਵਿੱਦਿਅਕ ਸੰਸਥਾਵਾਂ ਅਗਲੇ ਹੁਕਮਾਂ ਤੱਕ ਬੰਦ ਕੀਤੀਆਂ ਗਈਆਂ ਨੇ। ਭਾਵ ਡੀਸੀ ਆਪਣੇ ਪੱਧਰ ਤੇ ਜ਼ਿਲ੍ਹੇ ਦੇ ਸਕੂਲਾਂ ਨੂੰ ਲੈ ਕੇ ਫੈਸਲਾ ਲਵੇਗਾ। ਜਿਵੇਂ ਕਿ Punjab ਦੇ ਚਾਰ ਜ਼ਿਲ੍ਹੇ ਜ਼ਿਆਦਾ ਪ੍ਰਭਾਵਿਤ ਹੋਏ ਨੇ, ਜਿਨ੍ਹਾਂ ਦੇ ਵਿੱਚ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਕਪੂਰਥਲਾ ਇਹ ਜ਼ਿਲ੍ਹੇ ਸ਼ਾਮਲ ਨੇ। ਇਹਨਾਂ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਜ਼ਿਆਦਾ ਪ੍ਰਭਾਵਿਤ ਨੇ, ਉੱਥੇ ਡੀਸੀ ਆਪਣੇ ਪੱਧਰ ਤੇ ਫੈਸਲਾ ਲਵੇਗਾ, ਪਰ ਭਲਕੇ ਤੋਂ ਸਾਰੇ ਸਰਕਾਰੀ ਸਕੂਲਾਂ ਦੇ ਵਿੱਚ Punjab ਦੇ ਵਿੱਚ ਵਿਦਿਆਰਥੀ ਵੀ ਜਾਣਗੇ, ਕਿਉਂਕਿ ਅੱਜ ਸਕੂਲ ਖੁੱਲ੍ਹੇ ਨੇ, ਅੱਜ ਸਕੂਲਾਂ ਦੇ ਵਿੱਚ ਸਫਾਈ ਕੀਤੀ ਗਈ ਹੈ। ਇਸ ਤੋਂ ਇਲਾਵਾ Punjab ਦੇ ਵਿੱਚ ਤੁਹਾਨੂੰ ਦੱਸ ਦਈਏ ਡੈਮਾਂ ਦਾ ਪਾਣੀ, ਤਿੰਨੋਂ ਡੈਮਾਂ ਦਾ ਪਾਣੀ ਵੀ ਘਟਣਾ ਸ਼ੁਰੂ ਹੋ ਗਿਆ, ਕਿਉਂਕਿ ਡੈਮਾਂ ਦੇ ਨਾਲ ਲੱਗਦੇ ਖੇਤਰ, ਜਿਨ੍ਹਾਂ ਦੇ ਜਿਨ੍ਹਾਂ ਖੇਤਰਾਂ 'ਚੋਂ ਡੈਮਾਂ ਦੇ ਵਿੱਚ ਪਾਣੀ ਪੈਂਦਾ, ਚਾਹੇ ਹਿਮਾਚਲ ਪ੍ਰਦੇਸ਼ ਦੇ ਏਰੀਆ ਹੋਣ ਜਾਂ Punjab ਦੇ ਹੋਣ, ਉੱਥੇ ਬਰਸਾਤ ਹੈ ਜਿਹੜੀ ਬਹੁਤ ਘੱਟ ਪਿਛਲੇ ਚਾਰ ਪੰਜ ਦਿਨਾਂ ਤੋਂ ਰਿਕਾਰਡ ਕੀਤੀ ਗਈ ਹੈ, ਜਿਸ ਕਾਰਨ ਹੁਣ ਡੈਮਾਂ ਦੇ ਵਿੱਚ ਵੀ ਵਿਆਪਕ ਪੱਧਰ ਤੇ ਪਾਣੀ ਹੈ ਜਿਹੜਾ ਘੱਟ ਹੋਣਾ ਸ਼ੁਰੂ ਹੋ ਗਿਆ ਤੇ ਹੜ੍ਹਾਂ ਦਾ ਖਤਰਾ ਜਿਹੜਾ ਟਲਦਾ ਹੋਇਆ ਨਜ਼ਰ ਆ ਰਿਹਾ। ਦੂਜੇ ਪਾਸੇ Punjab ਦੇ ਵਿੱਚ ਕੁੱਲ ਹੋਈਆਂ ਮੌਤਾਂ ਦੀ ਗੱਲ ਕਰੀਏ ਤਾਂ ਮੌਤਾਂ ਦੀ ਗਿਣਤੀ ਅੜਤਾਲੀ ਤੱਕ ਪਹੁੰਚ ਗਈ ਹੈ। ਲੁਧਿਆਣਾ ਨੇੜੇ ਜ਼ਰੂਰ ਹਾਲੇ ਖਤਰਾ ਬਣਿਆ ਹੋਇਆ, ਪਰ ਪਾਣੀ ਦਾ ਪੱਧਰ ਬਹੁਤ ਜ਼ਿਆਦਾ ਘਟਿਆ ਪਹਿਲਾਂ ਨਾਲੋਂ, ਇਸ ਕਰਕੇ ਲੁਧਿਆਣਾ ਦੇ ਸਸਰਾਲੀ ਬੰਨ੍ਹ ਹੈ ਜਿਹੜਾ ਉਸ ਦੇ ਟੁੱਟਣ ਦਾ ਖਤਰਾ ਵੀ ਬਹੁਤ ਜ਼ਿਆਦਾ ਘੱਟ ਹੋਇਆ, ਕਿਉਂਕਿ ਪਾਣੀ ਹੁਣ ਨੀਵਾਂ ਹੋ ਗਿਆ। ਪਾਣੀ ਦਾ ਵਹਾਅ ਹੈ ਜਿਹੜਾ ਉਹ ਜ਼ਰੂਰ ਉਸੇ ਰਫ਼ਤਾਰ ਦੇ ਨਾਲ ਚੱਲ ਰਿਹਾ, ਪਰ ਪਾਣੀ ਦਾ ਜਿਹੜਾ ਪੱਧਰ ਹੈ ਜ਼ਰੂਰ ਘੱਟ ਹੋਇਆ, ਜਿਸ ਕਰਕੇ ਲੁਧਿਆਣਾ ਦੇ ਸਸਰਾਲੀ ਤੇ ਲਗਾਤਾਰ ਪਿਛਲੇ ਕਈ ਦਿਨਾਂ ਤੋਂ ਡੈਮ ਨੂੰ ਪੱਕਾ ਕਰਨ, ਬੰਨ੍ਹ ਨੂੰ ਪੱਕਾ ਕਰਨ ਵਿੱਚ ਲੱਗੇ ਨੌਜਵਾਨਾਂ ਨੇ ਵੀ ਸੁੱਖ ਦਾ ਸਾਹ ਲਿਆ। ਸੋ Punjab ਦੇ ਉੱਤੇ ਹੜ੍ਹਾਂ ਦਾ ਖਤਰਾ ਜਿਹੜਾ ਟਲਦਾ ਹੋਇਆ ਨਜ਼ਰ ਆ ਰਿਹਾ। ਉਧਰ ਘੱਗਰ ਨਦੀ ਹੈ ਜਿਹੜੀ ਹਾਲੇ ਖਤਰੇ ਦੇ ਨਿਸ਼ਾਨ ਦੇ ਨਜ਼ਦੀਕ ਚੱਲ ਰਹੀ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਜੇਕਰ ਘੱਗਰ ਦੇ ਸਰਾਊਂਡਿੰਗ ਏਰੀਆਜ਼ ਦੇ ਵਿੱਚ ਮੀਂਹ ਨਹੀਂ ਘਟਦਾ ਤਾਂ ਉੱਥੇ ਖਤਰਾ ਵੱਧ ਸਕਦਾ, ਪਰ ਫਿਲਹਾਲ ਜਿਹੜਾ ਮੀਂਹ ਆਪਣੀ ਮੱਠੀ ਚਾਲ ਦੇ ਵਿੱਚ ਚੱਲ ਰਿਹਾ ਹੈ, ਜਿਸ ਕਰਕੇ ਖਤਰਾ ਜ਼ਰੂਰ ਬਣਿਆ ਹੋਇਆ, ਪਰ ਘੱਗਰ ਦਰਿਆ ਦੇ ਵਿੱਚ ਪ੍ਰਸ਼ਾਸਨ ਵੱਲੋਂ ਵੀ ਅਲਰਟ ਕੀਤਾ ਹੋਇਆ। ਸੋ ਹੁਣ ਜਿਹੜਾ ਖਤਰਾ ਹੈ ਘੱਗਰ ਦਰਿਆ ਦੇ ਨਜ਼ਦੀਕ ਹੈ, ਜਿਹੜਾ ਹੜ੍ਹਾਂ ਨੂੰ ਲੈ ਕੇ ਖਤਰਾ ਵਿਆਪਕ ਪੱਧਰ ਤੇ ਦੇਖਿਆ ਜਾ ਰਿਹਾ, ਪਰ ਬਰਸਾਤ ਹੈ ਜਿਹੜੀ ਉਹ ਦਰਮਿਆਨੇ ਪੱਧਰ ਦੀ ਚੱਲ ਰਹੀ ਹੈ, ਮੱਧਮ ਚੱਲ ਰਹੀ ਹੈ। ਜੇਕਰ ਬਰਸਾਤ ਤੇਜ਼ ਹੁੰਦੀ ਹੈ ਤਾਂ ਖਤਰਾ ਹੋਰ ਵੱਧ ਸਕਦਾ। ਫਿਲਹਾਲ Punjab ਦੇ ਵਿੱਚ ਡੈਮਾਂ ਦਾ ਪਾਣੀ ਘਟਦਾ ਹੋਇਆ ਨਜ਼ਰ ਆ ਰਿਹਾ ਤੇ Punjab ਦੇ ਵਿੱਚ ਹੜ੍ਹਾਂ ਦਾ ਖਤਰਾ ਵੀ ਡੈਮਾਂ ਦੇ ਪੱਧਰ ਘਟਣ ਦੇ ਨਾਲ ਘਟਿਆ ਹੈ। ਖਬਰਾਂ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ। ਹੁਣ ਮੈਨੂੰ ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ।